ਲੋ ਜੀ, ਆਪਾਂ ਹੁਣ ਤੁਹਾਨੂੰ ਦਿਖਾਉਂਦੇ ਆਂਗੇ। ਇਹ ਦੇਖੋ, ਪਾਲਕੀ ਨੂੰ ਤਿਆਰ ਕਰਨ ਲੱਗ ਰਿਹਾ ਹੈਗੇ। ਦੇਖੋ, ਚੋਬਰ ਬੁਲਬੁਲੇ ਲਾਉਣ ਲੱਗ ਰਿਹਾ ਹੈਗੇ। ਦੇਖੋ, ਸਜਾ ਦਿਆ। ਕਹਿੰਦੇ ਮੁੰਡਾ ਚਿੱਟਾ ਕੁੜਤਾ ਪਜਾਮਾ ਪਾ ਕੇ ਆ ਗਿਆ ਕਹਿੰਦੇ। ਆਪਾਂ ਚੱਲੇ ਆਂ ਜੀ ਸਾਜ਼ ਲੈਣ, ਮਤਲਬ ਢੋਲਕੇ ਢਾਲ ਕੇ ਲੈਣ ਚੱਲਦੇ ਆ। ਉਹ ਆਂਦਾ ਮੁੰਡਾ ਚੱਕੀ ਢੋਲਕੀ, ਕਹਿੰਦੇ ਕਿੱਧਰ ਗਿਆ? ਇਹ ਆਉਂਦੇ ਨੇ ਕਹਿੰਦੇ। ਇਹ ਆਉਂਦਾ ਸਾਡਾ ਚਾਚਾ ਚੱਕੀ। ਜਾਈਏ ਢੋਲਕੇ ਢੋਲਕੇ ਨਾ। ਹਾਂ, ਵੈਸੇ ਆਏ ਆ, ਚਲੋ ਵੀ ਲੈ ਗਏ ਮੁੰਡੇ। ਆ ਦੇਖੋ ਜੀ, ਤਿਆਰ ਹੋ ਰਹੀ ਆ। ਲਓ ਚੈਕਿੰਗ। ਆ ਖੜੀ ਆਪਣੀ ਬਾਬੇ ਦੀ ਸਵਾਰੀ। ਆਹ ਖੜੀ ਬਾਬੇ ਦੀ ਸਵਾਰੀ ਕਹਿੰਦੇ। ਉਧਰ ਤਿਆਰ ਹੋਣ ਲੱਗ ਰਹੀ ਹੈ ਕਹਿੰਦੇ। ਇੱਧਰ ਲੱਗ ਰਿਹਾ ਕਹਿੰਦੇ ਬੰਬ ਵਜਾਣ ਮੁੰਡੇ। ਓਏ ਹੋਏ, ਕਹਿੰਦੇ ਮੁੰਡੇ ਤਿਆਰ ਹੋ ਕੇ ਵੀ ਆਏ। ਦੇਖੋ ਸਾਰੇ ਮੁੰਡੇ ਚੋਬਰ ਕਾਫੀ ਮੰਡੀ ਖੜੇ ਖੜੇ ਆ। ਕੁੜਤੇ ਪਜਾਮੇ, ਮੈਂ ਰਹਿ ਕੱਲਾ ਕੁੜਤਾ ਪਜਾਮੇ ਨਹੀਂ ਪਾ ਕੇ ਆਇਆ। ਦੇਖੋ, ਵਾਹ, ਕਿਆ ਲੱਗ ਰਿਹਾ ਮੁੰਡੇ ਤੋਂ ਬੜਾ ਵਜਾਣਾ। ਜਾ ਕੇ ਓਏ ਵਜਾਈ ਤੋਂ ਬੜਾ। ਵਾਹ ਜੀ ਵਾਹ, ਵੈਰੀ ਗੁੱਡ। ਆਹ ਦੇਖੋ ਟਰੈਕਟਰ ਸਾਰਿਆਂ ਨਾਲੋਂ ਵਧੀਆ ਕਹਿੰਦੇ, ਓਕੇ ਰਿਪੋਰਟ ਆ। ਹੈਲੋ, ਚੱਲ ਰਹੀ ਆ ਕਹਿੰਦੇ। ਇੱਧਰ ਕਹਿੰਦੇ ਮੁੰਡੇ ਤੋਪੜੇ ਵਜਾ ਰਹੇ ਆਗੇ। ਆ ਵਜਾਈ ਰਹੇ ਪਰਾਂ ਕੇ ਵਜਾਈ। ਵਾਹ ਜੀ, ਨਾ ਯਾਰ, ਫੋਕਾ ਨਿਕਲ ਗਿਆ, ਫੋਕਾ ਨਿਕਲ ਗਿਆ। ਕਹਿੰਦੇ ਮੁੰਡੇ ਤਿਆਰ ਦੇਖੋ ਕਿਵੇਂ ਹੋ ਰਹੇ ਆਗੇ, ਚਿੱਟੇ ਕੁੜਤੇ ਪਜਾਮੇ ਪਾਈ। ਓਏ ਹੋਏ ਓਏ, ਲਵਾਈ ਕਾ
ਮੁੰਡਾ ਜੀ ਤੋਪੜਾ ਵਜਾਉਣ ਚੱਲੇ, ਦੇਖੋ ਕੀ ਬਣੂਗਾ।
ਸਾਹਮਣੇ ਟੈਂਟ ਵਿੱਚ ਕੀ ਦੇਖਣ ਲੱਗ ਰਿਹਾ ਆਂਟੀ ਹਲੇ। ਹੁਣ ਵੀ ਦੇਖੂਗੀ, ਦੁਬਾਰੇ ਦੇਖੀ ਜਾਈਓ। ਇਹ ਆਹ ਦੇਖੋ, ਆਹ ਦੇਖੋ ਜੀ, ਸਾਰੇ ਟਰੈਕਟਰ ਤਿਆਰ ਆਪਣੇ। ਆਹ ਦੇਖੋ, ਮੁੰਡੇ ਆ ਰਹੇ ਹੈਗੇ। ਇਹ ਲੱਗ ਰਿਹਾ ਮੁੰਡੇ ਬੰਬ ਵਜਾਣ। ਆਹ ਖੜਾ ਕਿ ਆਪਾਂ।
ਦੇਖੋ ਇਹ ਨਾਲ ਮੁੰਡਾ ਹੈਗਾ। ਲੱਗ ਰਿਹਾ ਨੀਚੇ ਮੁੰਡੇ ਬੰਬ ਵਜਾਣ, ਲੜਨ ਲੱਗ ਰਿਹਾ ਇਹ ਕੁਛ ਕੋਬੜੇ ਪਿੱਛੇ ਲੜਨ ਲੱਗ ਰਹੇ ਮੁੰਡੇ। ਇਹ ਮੁੰਡਾ ਪਟਾਸ ਵਜਾ ਕੱਢ ਲਿਆ ਬਾਹਰ ਮੁੰਡੇ ਨੇ। ਉਹ ਮੁੰਡਾ ਪਟਾ ਵਜਾਊਗਾ, ਪੈਰਾਂ ਦੇ ਵਿੱਚ ਮਾਰੂਗਾ, ਦੇਖਦੇ ਚੱਲਿਓ। ਇਹ ਇਹ ਦੇਖਿਓ, ਪਰ ਰੱਖਿਆ ਮੁੰਡੇ ਨੇ। ਦੇਖੋ ਨਹੀਂ ਮਾਰਦੇ ਆਪਾਂ ਨੂੰ, ਦੇਖੋ ਨਾ ਮੈਂ। ਆਏ ਆਏ ਰੇ, ਵੈਰੀ ਗੁੱਡ ਗੁੱਡ। ਕੈਸਾ ਲਗਾ? ਅੱਛਾ। ਇਹ ਕੌਣ ਹੈ? ਕੰਨੂ ਮੁੰਡਾ ਕਹਿੰਦੇ, ਉਹ ਵਿੱਚ ਵਿਚਾਲੇ ਬੈਠੇਗਾ। ਲੋ ਜੀ, ਪੰਜ ਪਿਆਰੇ ਆ ਗਏ। ਕਹਿੰਦੇ ਟਰੈਕਟਰ ਟਰਾਲੀ ਚੱਲ ਪਈ ਕਹਿੰਦੇ ਟਰੈਕਟਰ ਸਾਡੀ। ਉਹ ਲੱਗ ਗਏ ਕਹਿੰਦੇ ਟੱਕ ਵੱਜਣ। ਸਤਿ ਸ੍ਰੀ ਅਕਾਲ। ਚਲੋ ਜੀ ਚਲੋ, ਦੀ ਟਰਾਲੀ ਪਟਾਕੇ ਵਜਾਉਣਗੇ ਕਹਿੰਦੇ ਮੁੰਡੇ। ਲਓ ਜੀ, ਆ ਗਏ ਸਾਰਾ ਝਾੜੂ ਝੂੜੂ ਚੱਕੀ ਸਾਰੇ ਜਣੇ। ਆਪਣੀ ਡਿਊਟੀ ਲੱਗ ਗਈ, ਆਟਾ ਇਕੱਠਾ ਕਰਦੇ ਆ। ਦੇਖੋ, ਇੱਕ ਮੁੰਡਾ ਇਹ ਬੈਠੇਗਾ। ਟਰੈਕਟਰ ਟਰੈਕਟਰ ਆਪਣੀ ਸਵਾਰੀ ਲੈਣ ਜਾ ਰਿਹਾ ਹੈਗਾ ਗੁਰਦੁਆਰੇ ਦੇ ਵਿੱਚ। ਆਪਾਂ ਕਰਾਂਗੇ ਆਟਾ ਇਕੱਠਾ। ਇਹ ਰਹੇ ਆਪਣੇ ਥੈਲੇ, ਦੇਖੋ।
ਵਿਣ ਬੋਲਿਆਂ ਸਭ ਕਿਛ ਜਾਣਦਾ, ਵਿਣ ਬੋਲਿਆਂ ਸਭ ਕਿਛ ਜਾਣਦਾ। ਕਿਸ ਆਗੇ ਕੀਜੇ ਅਰਦਾਸ, ਕਿਸ ਆਗੇ।
ਦੋ ਤਿੰਨ ਹੀ ਆ ਰਹੇ ਚੋਪਰ ਆਪਣੇ ਕੋ ਰਿਹਾ।
ਸਭ ਕਿਛ ਜਾਣਦਾ, ਵਿਣ ਬੋਲਿਆਂ ਸਭ ਕਿਛ ਜਾਣਦਾ। ਪਪੀਹਾ ਸਗਲੀ ਧਰਤੀ ਜੇ ਫਿਰੈ, ਊਡ ਚੜੈ ਆਕਾਸ। ਬਾਣੀ ਹਰ ਹਰ ਤੇਰੀ, ਸੁਣ ਸੁਣ ਹੋਵੇ ਪਰਮ ਗਤ ਮੇਰੀ। ਸੁਣ ਸੁਣ ਹੋਵੇ ਪਰਮ ਗਤ ਮੇਰੀ। ਅੰਮ੍ਰਿਤ ਬਾਣੀ ਹਰ ਹਰ ਤੇਰੀ, ਸੁਣ ਸੁਣ ਹੋਵੇ ਪਰਮ ਗਤ ਮੇਰੀ। ਸੁਣ ਸੁਣ ਹੋਵੇ ਪਰਮ ਗਤ ਮੇਰੀ। ਜਲਨ ਬੁਝੀ ਸੀਤਲ ਹੋਏ ਮਨੁਆ।
ਇਹ ਮੁੰਡਾ ਸੇਵਾ ਬਹੁਤ ਕਰ ਰਿਹਾ ਜੀ ਅੱਜ, ਸੇਵਾਦਾਰ ਸੇਵਾਦਾਰ ਜੱਸੀ ਸਿੰਘ।
ਜਲਨ ਬੁਝੀ ਸੀਤਲ ਹੋਏ ਮਨੁਆ, ਸਤਿਗੁਰ ਕਾ ਦਰਸ਼ਨ ਪਾਏ ਜੀਉ। ਸਤਿਗੁਰ ਕਾ ਦਰਸ਼ਨ ਪਾਏ ਜੀਉ।
ਯਾ ਦੇਖੋ ਜੀ ਕੀੜਾ, ਮੇਰੇ ਰੋੜੀਆਂ ਲੱਗ ਰਹੀਆਂ ਮਾਰਨ ਕੀ ਆ।
ਸੁਣ ਹੋਵੇ ਪਰਮ ਗਤ ਮੇਰੀ। ਸੁਣ ਸੁਣ ਹੋਵੇ ਪਰਮ ਗਤ ਮੇਰੀ। ਅੰਮ੍ਰਿਤ ਬਾਣੀ ਹਰ ਹਰ ਤੇਰੀ, ਸੁਣ ਸੁਣ ਹੋਵੇ ਪਰਮ ਗਤ ਮੇਰੀ। ਸੁਣ ਸੁਣ
ਇਹ ਮੁੰਡੇ ਕਹਿੰਦੇ ਆਟੇ ਦੀ ਸੇਵਾ ਕਰਦੇ ਹੈਗੇ। ਆਹ ਦੇਖੋ ਗੈਨੀ ਰਿਹਾ ਚੋਬਰ ਆਪਣਾ, ਇਹ ਰਿਹਾ ਗੈਨੀ ਰਾਮ।
ਸੁਖ ਪਿਆ ਦੁੱਖ ਦੂਰ ਪੁਰਾਣਾ, ਸੰਤ ਰਸਨ ਹਰਿ ਨਾਮ ਵਖਾਣਾ। ਸੁਖ ਪਿਆ ਦੁੱਖ ਦੂਰ ਪੁਰਾਣਾ, ਸੰਤ ਰਸਨ ਹਰਿ ਨਾਮ ਵਖਾਣਾ। ਜਲ।
ਇੱਧਰ ਦੇਖੋ ਆਪਾਂ ਬੈਠੇ ਆਂਗੇ, ਚਾਹ ਲੱਗ ਰਹੇ ਪੀਣ। ਇੱਧਰ ਨਾਲ ਮੁੰਡਾ ਬੈਠਾ, ਨਾਲ ਆਪਾਂ ਬੈਠੇ। ਮੁੰਡਾ ਦੇਖੋ ਜੀ ਲੁੱਕ ਕੇ ਪੈਸੇ ਗਿਣਨ ਲੱਗ ਰਿਹਾ, ਉਹ ਬੈਠਾ ਦੇਖੋ, ਉਹ ਬੈਠਾ ਸਾਹਮਣੇ ਲੁੱਕ ਕੇ ਨਾ ਉਹ ਪੈਸੇ ਗਿਣਨ ਲੱਗ ਰਿਹਾ, ਉਹ ਦੇਖੋ ਸਾਹਮਣੇ, ਉਹ ਦੇਖ ਹੱਸ ਪਿਆ ਦੇਖ। ਲੋ ਜੀ ਮੁੰਡਾ ਸੋਇਆ ਪਿਆ ਆਪਣਾ।
ਅੱਜ ਅਸੀਂ ਇਹਦੇ ਨਾਲ ਪ੍ਰੈਂਕ ਕਰਨ ਲੱਗੇ ਆ।
ਆਜੋ ਉਸ ਨੂੰ ਦੇਖਦੇ ਆਪਾਂ, ਠਾਵਾਂਗੇ ਇੱਕੋ ਲੱਤ, ਠੀਕ ਹੈ। ਇਹ ਆ ਪਿਆ, ਆ ਪਿਆ ਮੁੱਦਾ ਪਿਆ।
ਨਹੀਂ।